ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਜੈ ਹਿੰਦ, ਜੈ ਸ਼੍ਰੀ ਰਾਮ। ਮੈਂ ਤੁਹਾਡਾ ਆਪਣਾ ਸੰਦੀਪ ਅਬਰੋਲ ਇੱਕ ਵਾਰ ਫਿਰ ਤੁਹਾਡੇ ਸਾਹਮਣੇ ਆਇਆ ਹਾਂ, ਤੁਹਾਡਾ ਹੋਸਟ ਬਣ ਕੇ, ਤੁਹਾਡਾ ਦੋਸਤ ਬਣ ਕੇ, ABN ਦੇ ਜ਼ਰੀਏ। ਸਮਾਜ ਸੇਵਾ, ਸਮਾਜ ਸੇਵਾ ਜਿਹੜੀ ਹੁੰਦੀ ਹੈ, ਉਹ ਦਿਲੋਂ ਹੁੰਦੀ ਹੈ ਤੇ ਤਨੋਂ ਮਨੋਂ ਧਨੋਂ ਹੁੰਦੀ ਹੈ। ਤੇ ਕੁਝ ਅਜਿਹੇ ਲੋਕ ਹਨ ਜੋ ਕਿ ਸਮਾਜ ਵਿੱਚ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹਨ, ਲੇਕਿਨ ਸਾਹਮਣੇ ਨਹੀਂ ਆਉਂਦੇ। ਉਹਨਾਂ ਵਿੱਚ ਇੱਕ ਅਜਿਹਾ ਨਾਮ ਫਾਜ਼ਿਲਕਾ ਦੇ ਵਿੱਚ ਹੈ ਜੋ ਕਿ ਕਿਸੇ ਜਾਣ ਪਛਾਣ ਦਾ ਮੁਹਤਾਜ ਨਹੀਂ। ਉਹ ਨਾਮ ਹੈ ਸੇਠ ਸੰਜੀਵ ਨਾਗਪਾਲ ਜੀ। ਸੇਠ ਸੰਜੀਵ ਨਾਗਪਾਲ ਜੋ ਕਿ ਪਿਛਲੇ ਲੰਬੇ ਸਮੇਂ ਤੋਂ ਸਮਾਜ ਵਿੱਚ ਕਈ ਤਰ੍ਹਾਂ ਦੀ ਸਮਾਜ ਸੇਵਾ ਕਰ ਰਹੇ ਹਨ, ਪਰ ਆਪਣਾ ਨਾਮ ਅਤੇ ਆਪਣੀ ਜੋ ਕੰਮ ਕਰਨ ਦੀ ਸਮਰੱਥਾ ਹੈ, ਉਹਨੂੰ ਲੋਕਾਂ ਦੇ ਸਾਹਮਣੇ ਨਹੀਂ ਲਿਆਂਦੇ, ਕਿਉਂਕਿ ਉਹਨਾਂ ਦਾ ਵਿਸ਼ਵਾਸ ਹੈ ਵੀ ਸਮਾਜ ਵਿੱਚ ਸੇਵਾ ਕਰਨੀ ਚਾਹੀਦੀ ਹੈ। ਅਤੇ ਉਹਨਾਂ ਵੱਲੋਂ ਇੱਕ ਫਿਰ ਜਦੋਂ ਕਿ ਹਿੰਦੁਸਤਾਨ ਪਾਕਿਸਤਾਨ ਬਣਨ ਤੋਂ ਬਾਅਦ, ਦੇਸ਼ ਆਜ਼ਾਦ ਹੋਣ ਤੋਂ ਬਾਅਦ RECREATION CLUB ਬਣਿਆ। ਕਲੱਬ ਦੇ ਵਿੱਚ ਬਹੁਤ ਵੱਡੇ ਵੱਡੇ ਅਫਸਰ ਆਏ, ਬੜੇ ਹੀ ਲੋਕ ਆਏ, ਲੇਕਿਨ ਉੱਥੇ ਮੀਟਿੰਗ ਤੋਂ ਇਲਾਵਾ ਦਫ਼ਤਰ ਨਹੀਂ ਸੀ ਬੈਠਣ ਲਈ, ਜਿੱਥੇ ਬਹਿ ਕੇ ਗੱਲਬਾਤ ਹੋ ਸਕੇ, ਜਿੱਥੇ ਬਹਿ ਕੇ ਤਿਆਰੀ ਹੋ ਸਕੇ। ਤੇ ਉਸ ਤਿਆਰੀ, ਉਸ ਰੂਮ ਨੂੰ ਬਣਾਉਣ ਦਾ ਜੋ ਖਰਚਾ ਆ ਰਿਹਾ ਹੈ, ਜੋ ਉਸ ਰੂਮ ਨੂੰ ਤਿਆਰ ਕੀਤਾ ਗਿਆ ਹੈ, ਉਹ ਸੇਠ ਸੰਜੀਵ ਨਾਗਪਾਲ ਜੀ ਵੱਲੋਂ ਆਪਣੇ ਪਿਤਾ ਜੀ ਸੇਠ ਸਵਰਗੀਆ ਸ਼੍ਰੀ ਰਾਜਾ ਰਾਮ ਨਾਗਪਾਲ ਜੀ ਦੀ ਯਾਦ ਵਿੱਚ ਕੀਤਾ ਗਿਆ ਹੈ ਤੇ ਉਸ ਦਾ ਉਦਘਾਟਨ 2 ਦਿਨ ਬਾਅਦ ਹੋਏਗਾ। ਉੱਥੇ ਕੀ ਕੀ ਹੋਣਾ ਹੈ, ਕਿਵੇਂ ਕਿਵੇਂ ਕੀਤਾ ਜਾਣਾ ਹੈ, ਇਹ ਸਾਰਾ ਆਪਾਂ ਗੱਲ ਕਰਾਂਗੇ ਸੇਠ ਸੰਜੀਵ ਨਾਗਪਾਲ ਜੀ ਨਾਲ। ਆਓ ਕਰੀਏ ਆਪਾਂ ਉਹਨਾਂ ਨਾਲ ਗੱਲਬਾਤ। ਸਰ, ਨਮਸਕਾਰ ਜੀ।
ਨਮਸਕਾਰ।
ਸਰ, ਕਲੱਬ ਦੇ ਵਿੱਚ ਕਿਸ ਤਰ੍ਹਾਂ ਦਾ ਕੰਮ ਕਰਾਇਆ ਜਾ ਰਿਹਾ ਹੈ ਜਿਹਦਾ ਉਦਘਾਟਨ ਆਉਣ ਵਾਲੇ ਦਿਨਾਂ ਤੁਸੀਂ ਕਰਨ ਜਾ ਰਹੇ ਹੋ ਜੀ?
ਇਹ ਕਲੱਬ, RECREATION CLUB ਜਿਹੜਾ ਹੈ, ਇਹ ਬਹੁਤ ਪੁਰਾਣਾ ਇੱਥੇ ਚੱਲ ਰਿਹਾ ਸੀ। ਮੇਰੇ ਫਾਦਰ ਸ਼੍ਰੀ ਰਾਜਾ ਰਾਮ ਨਾਗਪਾਲ ਜੀ ਨੇ ਇਸ ਕਲੱਬ ਦੇ ਵਾਸਤੇ ਬਹੁਤ ਕੰਮ ਕੀਤਾ। ਗੇਮਸ ਇੰਟਰੋਡਿਊਸ ਕੀਤੀਆਂ, ਟੈਨਿਸ ਵਗੈਰਾ, ਦੂਸਰਾ ਸਾਰਾ ਸਵਿਮਿੰਗ ਪੂਲ ਵੀ ਉਹਨਾਂ ਦੇ ਪ੍ਰੈਜ਼ੀਡੈਂਸੀ ਦੇ ਦੌਰਾਨ ਬਣਿਆ। ਕਲੱਬ ਨੂੰ ਮਲਟੀਪਲ ਐਕਟੀਵਿਟੀਜ਼ ਦੇ ਵਿੱਚ ਇਹਨੂੰ ਡਿਵੈਲਪ ਕਰਨ ਵਿੱਚ ਮੇਰੇ ਫਾਦਰ ਦਾ ਬਹੁਤ ਵੱਡਾ ਸਹਿਯੋਗ ਰਿਹਾ ਹੈ। ਉਹ ਲਗਭਗ 30 ਸਾਲ ਅਨਅਪੋਜ਼ਡ ਵਾਈਸ ਪ੍ਰੈਜ਼ੀਡੈਂਟ ਰਹੇ ਨੇ ਕਲੱਬ ਦੇ, ਉਹਨਾਂ ਨੇ ਲੀਡ ਕੀਤਾ ਕਲੱਬ ਨੂੰ। ਤਾਂ ਉਹਨਾਂ ਦਾ ਬਹੁਤ ਲਗਾਵ ਸੀ ਕਲੱਬ ਨਾਲ। ਔਰ ਇਹ ਕਲੱਬ ਦੇ ਵਿੱਚ ਜਿਹੜੀ ਅੱਜ ਤੱਕ ਕੋਈ ਪ੍ਰੋਪਰ ਆਫਿਸ ਨਹੀਂ ਸੀ, ਜਿੱਥੇ ਕਿ ਆਫਿਸ ਬੀਅਰਰ ਬੈਠ ਕੇ ਮੀਟਿੰਗ ਕਰ ਸਕਣ, ਬਾਹਰੋਂ ਕੋਈ ਡਿਗਨਿਟਰੀ ਆਉਂਦੀ, ਉਹਨਾਂ ਨੂੰ ਬਿਠਾਉਣ ਵਾਸਤੇ ਕੋਈ ਜਗ੍ਹਾ ਨਹੀਂ ਸੀ। ਤਾਂ ਇਹਦਾ ਇੱਕ ਇਹ office with proper record, proper system ਨਾਲ ਇੱਥੇ ਚੱਲੇਗਾ। ਇਹ ਹੁਣ ਪਹਿਲੀ ਵਾਰੀ ਇੱਥੇ ਬਣਾ ਰਿਹਾ ਹੈ ਤਾਂ ਕਿ ਕਲੱਬ ਦੇ ਵਿੱਚ ਹੋਰ ਇੰਪਰੂਵਮੈਂਟ ਹੋ ਸਕੇ ਔਰ ਕਲੱਬ ਦਾ ਮਾਹੌਲ ਵੀ ਅੱਛਾ ਬਣ ਸਕੇ।
ਜਿਵੇਂ ਤੁਸੀਂ ਦੱਸਿਆ ਵੀ ਸਰ ਲਗਭਗ 30 ਸਾਲ ਅਨਅਪੋਜ਼ਡ ਵਾਈਸ ਪ੍ਰੈਜ਼ੀਡੈਂਟ ਰਹੇ, ਕਿਸ ਕਿਸ ਤਰ੍ਹਾਂ ਦੇ ਕੰਮ ਕਲੱਬ ਦੇ ਵਿੱਚ ਉਹਨਾਂ ਨੇ ਕੀਤੇ?
ਦੇਖੋ, ਇੱਕ ਤਾਂ ਵੀ ਜਦੋਂ ਕਲੱਬ ਸ਼ੁਰੂਆਤ, ਜਦੋਂ ਮੇਰੇ ਫਾਦਰ ਜਦੋਂ ਮੈਂਬਰ ਬਣੇ ਹੁੰਦੇ, ਤਾਂ ਉਦੋਂ ਇਹ ਸਿਰਫ ਮੀਟਿੰਗ ਵਾਸਤੇ ਜਾਂ ਸ਼ਾਮ ਨੂੰ ਬੈਠਣ ਵਾਸਤੇ ਜਗ੍ਹਾ ਹੁੰਦੀ ਸੀ ਔਰ ਉਦੋਂ ਇਹਦੇ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਗੇਮਸ ਦਾ, ਹੋਰ ਦਾ ਐਕਟੀਵਿਟੀਜ਼ ਇੱਥੇ ਨਹੀਂ ਹੁੰਦੀਆਂ ਸੀ। ਮੇਰੇ ਫਾਦਰ ਨੇ ਇਸ ਕਲੱਬ ਨੂੰ ਮਲਟੀਪਲ ਐਕਟੀਵਿਟੀਜ਼ ਦੇ ਵਿੱਚ ਅੱਗੇ ਲਿਆਂਦਾ। ਇੱਥੇ ਗੇਮਸ ਇੰਟਰੋਡਿਊਸ ਕੀਤੀਆਂ, ਇੱਥੇ ਹੋਰ ਐਕਟੀਵਿਟੀਜ਼ ਹੋਣ ਲੱਗ ਗਈਆਂ। ਤਾਂ ਕਲੱਬ ਦਾ ਜਿਹੜਾ ਹੈ ਉਹ ਇੱਕ ਸਿਰਫ ਸ਼ਾਮ ਨੂੰ ਬੈਠਣ ਵਾਸਤੇ ਜਾਂ ਡਰਿੰਕਸ ਤੋਂ ਹਟ ਕੇ ਇਹ ਕਾਫੀ ਡਿਵੈਲਪ ਹੋਇਆ ਹੈ। ਜਿੱਥੇ ਕਿ ਅੱਜ ਬੈਡਮਿੰਟਨ ਕੋਰਟ ਵੀ ਹੈ, ਸਵਿਮਿੰਗ ਪੂਲ ਵੀ ਹੈ। ਹੁਣ ਇਹਦਾ ਰੁਝਾਨ ਦੂਸਰੇ ਦੂਸਰੇ ਐਕਟੀਵਿਟੀਜ਼ ਦੇ ਵਿੱਚ ਜ਼ਿਆਦਾ ਹੋ ਗਿਆ। ਇਹ ਸਾਰਾ ਮੇਰੇ ਫਾਦਰ ਨੇ ਹੀ ਇਨੀਸ਼ੀਏਟਿਵ ਲੈ ਕੇ ਇਹ ਸਾਰਾ ਕੀਤਾ ਸੀ। ਦੇਖੋ, ਸਾਰਿਆਂ ਨਾਲੋਂ ਪਹਿਲੇ ਤਾਂ ਮੈਂ ਕਲੱਬ ਮੈਂਬਰਸ ਦਾ ਸ਼ੁਕਰੀਆ ਅਦਾ ਕਰਾਂਗਾ, ਜਿਨ੍ਹਾਂ ਨੇ ਮੇਰੇ ਫਾਦਰ ਨੂੰ ਇੰਨਾ ਰਿਗਾਰਡ ਦਿੱਤਾ ਕਿ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੇ ਮੇਰੇ ਕੋਲ ਆਇਆ ਵੀ ਕੋਈ ਨਾ ਕੋਈ ਚੀਜ਼ ਬਣਾਈ ਜਾਵੇ, ਕਿਉਂਕਿ ਉਹਨਾਂ ਦਾ ਸਹਿਯੋਗ ਕਲੱਬ ਨਾਲ ਬਹੁਤ ਰਿਹਾ। ਫਿਰ ਜਦੋਂ ਅਸੀਂ ਮੀਟਿੰਗ ਹੋਈ ਤਾਂ ਉੱਥੇ ਇਹ ਦੇਖਿਆ ਵੀ ਕਲੱਬ ਦੇ ਵਿੱਚ ਕੋਈ ਚੰਗਾ ਆਫਿਸ ਨਹੀਂ ਹੈਗਾ ਜਿੱਥੇ ਕਿ ਮੀਟਿੰਗਸ ਹੋ ਸਕਣ, ਆਫਿਸ ਬੀਅਰਰ ਦੀ, ਆਫਿਸ ਪ੍ਰੈਜ਼ੀਡੈਂਟ ਉੱਥੇ ਬੈਠ ਸਕੇ, ਲੋਕਾਂ ਨੂੰ ਦੀ ਪ੍ਰੋਬਲਮ ਨੂੰ ਸੁਣ ਸਕੇ। ਔਰ ਖਾਸ ਕਰ ਜਦੋਂ ਕੋਈ ਬਾਹਰੋਂ ਕੋਈ ਆਫੀਸਰ ਆਉਂਦੇ ਨੇ, ਡੀਸੀ ਆਉਂਦੇ ਨੇ ਜਾਂ ਦੂਸਰੇ ਆਉਂਦੇ ਨੇ, ਉਹਨਾਂ ਵਾਸਤੇ ਵੀ ਕੋਈ ਪ੍ਰੋਪਰ ਜਗ੍ਹਾ ਬੈਠਣ ਵਾਸਤੇ ਨਹੀਂ ਹੁੰਦੀ ਸੀ। ਹੁਣ ਉਹ ਆਰਾਮ ਨਾਲ ਉੱਥੇ ਬੈਠ ਕੇ ਅੱਛਾ ਗੱਲਬਾਤ ਕੀਤੀ ਜਾ ਸਕਦੀ ਹੈ, ਮੀਟਿੰਗ ਹੋ ਸਕਦੀ ਹੈ। ਤਾਂ ਉਹਦਾ ਇਹ ਇੱਕ ਕਲੱਬ ਦੀ ਇਮੇਜ ਦੇ ਉੱਤੇ ਬਹੁਤ ਫਰਕ ਪਏਗਾ, ਕਲੱਬ ਨੂੰ ਥੋੜ੍ਹਾ ਅੱਛਾ ਮਾਹੌਲ ਮਿਲੇਗਾ। ਦੇਖੋ, ਰੱਬ ਨੇ ਦਿੱਤਾ ਬਹੁਤ ਕੁਛ ਹੈ, ਤਾਂ ਸਾਡਾ ਵੀ ਫਰਜ਼ ਬਣਦਾ ਹੈ ਕਿ ਅਸੀਂ ਦੂਸਰੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰ ਸਕੀਏ ਜਾਂ ਜੋ ਇਸ ਚੀਜ਼ ਦੀ ਜ਼ਰੂਰਤ ਹੈ ਇੱਥੇ ਕਰ ਸਕੀਏ। ਔਰ ਇਹ ਦਾਦਾ ਜੀ ਜਾਂ ਉਸ ਤੋਂ ਪਹਿਲੇ ਇਹ ਕਦੋਂ ਦਾ ਇਹ ਵਿਰਾਸਤ ਦੇ ਵਿੱਚ ਹੀ ਇਹ ਚੀਜ਼ ਆਈ ਹੈ ਕਿ ਅਸੀਂ, ਸਾਡਾ ਪਰਿਵਾਰ ਹਮੇਸ਼ਾ ਵੱਧ ਚੜ੍ਹ ਕੇ ਲੋਕਾਂ ਦੀ ਖਿਦਮਤ ਕਰਦੇ ਰਹਿੰਦੇ ਹਾਂ ਔਰ ਇਸੇ ਬਹਾਨੇ ਅਸੀਂ ਰੱਬ ਭਗਵਾਨ ਦਾ ਸ਼ੁਕਰੀਆ ਅਦਾ ਕਰ ਲੈਂਦੇ ਹਾਂ ਵੀ ਉਹਨਾਂ ਨੇ ਸਾਨੂੰ ਇੰਨਾ ਕੁਝ ਦਿੱਤਾ, ਸਾਨੂੰ ਇਸ ਕਾਬਲ ਬਣਾਇਆ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ।
ਸਮਾਜ ਦੇ ਵਿੱਚ ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ?
ਬਸ ਇਹੀ ਹੈ ਕਿ ਅਗਰ ਰੱਬ ਨੇ ਤੁਹਾਨੂੰ ਅੱਛਾ ਇੱਕ ਸਮਰੱਥ ਬਣਾਇਆ ਹੈ, ਤਾਂ ਤੁਹਾਡਾ ਵੀ ਰੱਬ ਦੀ ਸ਼ੁਕਰੀਆ ਅਦਾ ਦੇ ਤੌਰ ਤੇ ਕਹਿ ਲਓ ਜਾਂ ਵੀ ਦੂਸਰੇ ਇਨਸਾਨ ਦੀ ਤੁਸੀਂ ਹੈਲਪ ਕਰਦੇ ਹੋ, ਤਾਂ ਇਹ ਇਨਸਾਨ ਦੀ ਹੈਲਪ ਨਾ ਸਮਝ ਕੇ, ਭਗਵਾਨ ਦਾ ਸ਼ੁਕਰੀਆ ਅਦਾ ਸਮਝ ਕੇ ਇਸ ਚੀਜ਼ ਨੂੰ ਅੱਗੇ ਕਰਨਾ ਚਾਹੀਦਾ ਹੈ, ਤਾਂ ਕਿ ਤੁਹਾਡੇ ਪਰਿਵਾਰ ਸੁੱਖ ਸ਼ਾਂਤੀ ਨਾਲ ਰਹੇ ਔਰ ਤੁਹਾਨੂੰ ਸਹਿਯੋਗ ਮਿਲੇ ਲੋਕਾਂ ਦਾ ਵੀ। ਉਹ ਦੁਨੀਆ 'ਚ ਹੈ ਵੀ ਕੀ, ਤੁਸੀਂ ਖਾਲੀ ਹੱਥ ਆਏ, ਖਾਲੀ ਹੱਥ ਜਾਣਾ ਹੈ। ਤੇ ਜੇ ਤੁਸੀਂ ਲੋਕਾਂ ਨਾਲ ਪਿਆਰ ਬਣਾ ਕੇ ਰੱਖੋਗੇ ਤਾਂ ਲੋਕ ਯਾਦ ਕਰਦੇ ਨੇ। ਔਰ ਕਲੱਬ ਦੇ ਲੋਕਾਂ ਦੇ ਮੈਂਬਰਸ ਦਾ ਇੱਕ ਉਦਾਹਰਨ ਹੀ ਹੈ ਕਿ ਉਹਨਾਂ ਨੇ ਆ ਕੇ ਮੈਨੂੰ ਕਿਹਾ, ਮੈਂ ਨਹੀਂ, ਉਹਨਾਂ ਨੂੰ ਸਿਰਫ ਇੰਨਾ ਹੀ ਸੀ ਨਾ ਵੀ ਉਹ ਉਹਨਾਂ ਦਾ ਇੱਕ ਮਾਨ ਸੀ, ਉਹਨਾਂ ਦੇ ਕੰਮ ਦੇ ਵਜ੍ਹਾ ਨਾਲ ਲੋਕਾਂ ਨੇ ਯਾਦ ਕੀਤਾ।
ਬਿਲਕੁਲ, thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।